ਆਮਲੀ ਸੀਐਮ ਮੁਰਦਾਬਾਦ, ਮੁਰਦਾਬਾਦ। ਆਮਲੀ ਸੀਐਮ ਮੁਰਦਾਬਾਦ। ਸ਼ਰਾਬੀ ਸੀਐਮ ਮੁਰਦਾਬਾਦ। ਪੰਜਾਬ ਸਰਕਾਰ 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 ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ। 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 ਸੀਐਮ ਮੁਰਦਾਬਾਦ। ਪੰਜਾਬ ਸਰਕਾਰ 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 ਮੁਰਦਾਬਾਦ। ਸ਼ਰਾਬੀ ਸੀਐਮ ਮੁਰਦਾਬਾਦ। ਸ਼ਰਾਬੀ ਸੀਐਮ ਮੁਰਦਾਬਾਦ।
ਸਰਪੰਚ ਸਾਹਿਬ, ਅੱਜ ਤੁਹਾਨੂੰ ਡਿਟੇਨ ਕੀਤਾ ਗਿਆ ਸੀ ਜੀ ਥਾਣਾ ਦੋਰਾਹਾ ਦੇ ਵਿੱਚ, ਤੁਸੀਂ ਕੀ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੇ ਹੋ ਜੀ?
ਪਹਿਲਾਂ ਤਾਂ ਸਾਰੇ ਦੇਖਣ ਵਾਲੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਤੇ ਮੈਂ ਜਗਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਪੰਜਾਬ ਦਾ ਸਕੱਤਰ ਆ ਜੀ। ਇਹ ਡਿਟੇਨ ਮੈਨੂੰ ਇਕੱਲੇ ਨੂੰ ਨਹੀਂ ਕੀਤਾ ਗਿਆ, ਜਿੰਨੀਆਂ ਵੀ ਸਾਡੀਆਂ ਐਸਕੇਐਮ ਦੀਆਂ ਜਥੇਬੰਦੀਆਂ ਨੇ, ਉਹਨਾਂ ਸਾਰਿਆਂ ਦੇ ਆਗੂਆਂ ਨੂੰ ਤੇ ਆਮ ਸਾਡੇ ਕਿਸਾਨ ਭਰਾਵਾਂ ਨੂੰ, ਜਿਹੜੇ ਮੋਰਚੇ ਦੇ ਵਿੱਚ ਸਾਡਾ 5 ਤਰੀਕ ਦਾ ਐਲਾਨ ਸੀ, ਉਹ 'ਚ ਧਰਨਾ ਲਾਉਣ ਜਾ ਰਹੇ ਸੀ ਉੱਥੇ ਉਹਦੀ ਕੋਠੀ ਦਾ ਘਿਰਾਓ ਕਰਨ, ਕਿਉਂਕਿ ਪਿਛਲੇ ਦਿਨੀ ਮਾਨ ਸਰਕਾਰ ਨੇ ਜੋ ਸਾਡੀਆਂ ਮੰਗਾਂ ਸੀ ਉਹ ਮੰਨਣ ਤੋਂ ਇਨਕਾਰ ਕਰਤਾ, ਜਿੱਥੇ ਤਕਰਾਰਬਾਜ਼ੀ ਕਰਕੇ ਉਹਨੇ ਕਿਹਾ ਵੀ ਜੋ ਮੈਂ ਮੰਗਾਂ ਮੰਨਦਾ ਉਹਨਾਂ ਨੂੰ ਵੀ ਕੈਂਸਲ ਕਰਦਾ। ਇੱਕ ਤਾਨਾਸ਼ਾਹੀ ਰਵੱਈਆ ਸਾਡੇ ਨਾਲ ਕੀਤਾ ਤੇ ਸਾਨੂੰ ਅੱਜ ਡਿਟੇਨ ਕਰਕੇ ਇੱਥੇ ਪੁਲਿਸ ਨੇ ਬਿਠਾਇਆ ਗਿਆ। ਤੇ ਪਰ ਮੈਂ ਬੜੇ ਸ਼ਰਮ ਨਾਲ ਇਹ ਗੱਲ ਕਹਿਣੀ ਚਾਹੁੰਦਾ ਵੀ ਸਾਨੂੰ ਇਹ ਲੱਗ ਰਿਹਾ ਵੀ ਅਸੀਂ ਇਸ ਜਿਹੜਾ ਭਾਰਤ ਆ ਇਹਦੇ ਨਾਗਰਿਕ ਹੀ ਨਹੀਂ, ਅਸੀਂ ਇੱਕ ਗੁਲਾਮੀ ਮਹਿਸੂਸ ਕਰਦੇ ਹਾਂ, ਕਿਉਂਕਿ ਸਾਡੀਆਂ ਮੰਗਾਂ ਨੂੰ, ਸਾਡੇ ਹੱਕਾਂ ਨੂੰ ਦਬਾਇਆ ਜਾ ਰਿਹਾ, ਕੁਚਲਿਆ ਜਾ ਰਿਹਾ। ਤੇ ਮੈਂ ਬਹੁਤ ਇਸ ਚੀਜ਼ ਦੀ ਸਖਤ ਸ਼ਬਦਾਂ 'ਚ ਨਿੰਦਾ ਕਰਦਾ। ਮੈਂ ਸਰਕਾਰ ਅੱਗੇ ਬੇਨਤੀ ਕਰਦਾ ਕਿ ਜਿਹੜਾ ਲੋਕਤੰਤਰ ਆ, ਇਹ ਲੋਕਾਂ ਨਾਲ ਚੱਲਦਾ, ਕਿਉਂਕਿ ਤੁਸੀਂ ਵੀ ਧਰਨਿਆਂ ਚੋਂ ਨਿਕਲੀ ਇੱਕ ਪਾਰਟੀ ਹੋ। ਜੇ ਕਿਸਾਨ ਅੰਦੋਲਨ ਨਾ ਹੁੰਦਾ, ਜਿਹੜਾ ਪਿੱਛੇ ਕਿਸਾਨ ਅੰਦੋਲਨ ਹੋਇਆ ਦਿੱਲੀ ਅਸੀਂ ਗਏ ਆ, ਜੇ ਸ਼ਾਇਦ ਨਾ ਹੁੰਦਾ ਸ਼ਾਇਦ ਭਗਵੰਤ ਮਾਨ ਸਰਕਾਰ ਨਾ ਬਣਦੀ, ਕਿਉਂਕਿ ਬਹੁਤ ਵੱਡੀ ਉਸ ਧਰਨੇ ਦੀ ਦੇਣ ਆ। ਲੋਕ ਵੱਖ-ਵੱਖ ਪਾਰਟੀਆਂ ਤੋਂ ਔਖੇ ਸੀ, ਇਹਨਾਂ ਨੂੰ ਬੜੀ ਇੱਕ ਕਹਿ ਲਓ ਵੀ ਬੜੀਆਂ ਸੀਟਾਂ ਦੇ ਨਾਲ ਜਿਤਾ ਕੇ ਸੱਤਾ 'ਚ ਲਿਆਂਦਾ ਸੀ, ਲੋਕਾਂ ਨੂੰ ਬਹੁਤ ਆਸਾਂ ਸੀ ਇਹਨਾਂ ਤੋਂ। ਅੱਜ ਦੇਖ ਲਓ ਕੋਈ ਵਰਗ ਇਹੋ ਜਿਹਾ ਨਹੀਂ, ਚਾਹੇ ਉਹ ਆਂਗਣਵਾੜੀ ਨੇ, ਚਾਹੇ ਤਹਿਸੀਲਦਾਰ ਨੇ, ਚਾਹੇ ਕੋਈ ਹੋਰ ਵਰਗ ਆ, ਜਿੰਨੀਆਂ ਵੀ ਜਥੇਬੰਦੀਆਂ ਨੇ ਸਾਰੀਆਂ ਅੱਜ ਰੋਡਾਂ ਦੇ ਉੱਤੇ ਧਰਨੇ ਲਾ ਰਹੀਆਂ ਨੇ। ਹਾਲਾਂਕਿ ਭਗਵੰਤ ਮਾਨ ਸਰਕਾਰ ਇਹ ਕਹਿੰਦੀ ਸੀ ਅਸੀਂ ਪੰਜਾਬ ਦੇ ਵਿੱਚ ਕੋਈ ਵੀ ਧਰਨਾ ਨਹੀਂ ਲੱਗਣ ਦੇਵਾਂਗੇ, ਅੱਜ ਉਹ ਤੋਂ ਉਲਟ ਧਰਨਾ ਥਾਂ ਥਾਂ ਲੱਗ ਰਹੇ ਨੇ। ਪਤਾ ਨਹੀਂ ਇਹ ਸਰਕਾਰ ਦੀ ਬਹੁਤ ਬੜੀ ਘਾਟ ਆ, ਮੈਂ ਤਾਂ ਕਹੂੰਗਾ ਸਰਕਾਰ ਦੀ, ਉਹਨੂੰ ਇਹਨਾਂ ਚੀਜ਼ਾਂ ਬਾਰੇ ਧਿਆਨ ਦੇਣਾ ਚਾਹੀਦਾ, ਕਿਉਂਕਿ ਸੱਤਾ ਸਦਾ ਨਹੀਂ ਰਹਿੰਦੀ, ਗਾਹਾਂ ਵੀ ਆਪਾਂ ਵੋਟਾਂ ਲੈਣੀਆਂ ਲੋਕਾਂ ਤੋਂ। ਇਸ ਲੋਕਾਂ ਨੇ, ਕਿਸਾਨਾਂ ਨੇ, ਮਜ਼ਦੂਰਾਂ ਨੇ ਵੋਟਾਂ ਪਾ ਕੇ ਸਰਕਾਰ ਬਣਾਉਣੀ ਆ ਤੇ ਉਹਨਾਂ ਨੂੰ ਚਾਹੀਦਾ। ਬਾਕੀ ਮੈਂ ਸਾਡੇ ਦੇਖੋ ਪੁਲਿਸ ਪ੍ਰਸ਼ਾਸਨ ਆ ਜਿਹੜਾ, ਇਹਨਾਂ ਨੇ ਸਾਨੂੰ ਬੜੇ ਤਰੀਕੇ ਨਾਲ ਇੱਥੇ ਰੱਖਿਆ, ਕੋਈ ਇਹੋ ਜਿਹੀ ਬਹੁਤ ਵਧੀਆ ਪ੍ਰਸ਼ਾਦਾ ਪਾਣੀ ਵੀ ਛਕਾਇਆ, ਤੇ ਹਜੇ ਤਾਂ ਮਜਬੂਰ ਨੇ। ਦੇਖੋ ਸਰਕਾਰ ਦਾ ਜੋ ਆਰਡਰ ਹੈ ਇਹਨਾਂ ਨੂੰ ਮੰਨਣਾ ਪੈਂਦਾ, ਇਹਨਾਂ ਤੇ ਸਾਨੂੰ ਕੋਈ ਗਿਲਾ ਨਹੀਂ ਤੇ ਵਧੀਆ ਤਰੀਕੇ ਨਾਲ ਸਾਨੂੰ ਰੱਖਿਆ, ਪਰ ਇਹਨਾਂ ਦੀ ਮਜਬੂਰੀ ਬਣ ਜਾਂਦੀ ਆ। ਪਰ ਮੈਂ ਫਿਰ ਵੀ ਇਸ ਜਿਹੜੀ ਸਰਕਾਰ ਦੀ ਸਖਤ ਸ਼ਬਦਾਂ 'ਚ ਨਿੰਦਿਆ ਕਰਦਾ ਜਿਹੜਾ ਇਹ ਉਹਨਾਂ ਨੇ ਕੰਮ ਕਰਿਆ, ਜ਼ਿਮੀਂਦਾਰ ਨੂੰ ਆਪਣੀ ਆਵਾਜ਼ ਬੁਲੰਦ ਕਰਨ ਤੋਂ ਰੋਕਿਆ ਵਾ, ਤੇ ਬਹੁਤ ਮਾੜੀ ਗੱਲ ਆ। ਤੇ ਸਰਕਾਰ ਨੂੰ ਬੇਨਤੀ ਕਰਨਾ ਕਿ ਐਦਾਂ ਦੇ ਰਵੱਈਏ ਨਾ ਵਰਤਾਏ ਜਾਣ, ਬਣਾਏ ਜਾਣ, ਤੇ ਕਿਸਾਨਾਂ ਤੇ ਮਜ਼ਦੂਰਾਂ ਦੀਆਂ ਜਿਹੜੀਆਂ ਮੰਗਾਂ ਨੇ, ਹੋਰ ਵੀ ਜਥੇਬੰਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਮੰਨ ਕੇ ਤੇ ਜਿਹੜਾ ਇਹ ਸ਼ਾਂਤਮਈ ਮਾਹੌਲ ਸਿਰਜਿਆ ਜਾਵੇ।
ਸਰਪੰਚ ਸਾਹਿਬ, ਅਗਰ ਆਪਾਂ ਤਿਆਰੀਆਂ ਦੀ ਗੱਲ ਕਰਦੇ ਹਾਂ ਤਾਂ ਤਿਆਰੀਆਂ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਿੰਨੀਆਂ ਮਜ਼ਬੂਤ ਤਿਆਰੀਆਂ ਤੁਸੀਂ ਕੀਤੀਆਂ ਸੀ ਜੀ ਚੰਡੀਗੜ੍ਹ ਜਾਣ ਵਾਸਤੇ?
ਦੇਖੋ, ਸਾਡੇ ਜਥੇਬੰਦੀਆਂ ਨੇ ਜੋ ਸਾਨੂੰ ਹੁਕਮ ਲਾਇਆ ਸੀ, ਬੜੀਆਂ ਜੰਗੀ ਪੱਧਰ ਤੇ ਤਿਆਰੀਆਂ ਸੀ। ਅਸੀਂ ਪਿੰਡੋਂ ਚੱਲ ਕੇ ਵਿਉਂਤਬੰਦੀ ਕਰਕੇ ਇੱਕ ਜਗ੍ਹਾ ਇਕੱਠੇ ਹੋ ਕੇ ਉੱਥੋਂ ਅੱਗੇ ਜਾਣਾ ਸੀ, ਚੰਡੀਗੜ੍ਹ ਸਾਡਾ ਧਰਨਾ ਸੀ ਮੰਗਾਂ ਮਨਵਾਉਣ ਦੇ ਲਈ, ਤੇ ਵੱਡੀਆਂ ਜੰਗੀ ਪੱਧਰ ਤੇ ਤਿਆਰੀਆਂ ਸੀ ਸਾਰੇ ਜਥੇਬੰਦੀਆਂ, ਪਰ ਥਾਂ ਥਾਂ ਪੁਲਿਸ ਨੇ ਸਾਡੇ ਕਿਸਾਨਾਂ ਨੂੰ ਘੇਰ ਕੇ ਸਾਨੂੰ ਇਕੱਠੇ ਨਹੀਂ ਹੋਣ ਦਿੱਤਾ। ਤੇ ਮੈਂ ਫਿਰ ਵੀ ਮਾਨ ਸਰਕਾਰ ਨੂੰ ਕਹੂੰਗਾ ਵੀ ਤੂੰ ਵੀ ਇੱਕ ਕਿਸਾਨ ਦਾ ਪੁੱਤ ਆ, ਕਿਸਾਨੀ ਚੋਂ ਨਿਕਲਿਆ, ਪਰਿਵਾਰ ਦੇ ਵਿੱਚੋਂ ਤੂੰ ਪਲ ਕੇ ਵੱਡਾ ਹੋਇਆ, ਤੈਨੂੰ ਪਤਾ ਵੀ ਕਿਸਾਨਾਂ ਦੀਆਂ ਮਜਬੂਰੀਆਂ ਕੀ। ਅੱਜ ਕਿਸਾਨ ਕਰਜ਼ੇ 'ਚ ਡੁੱਬਦਾ ਜਾ ਰਿਹਾ, ਕਿੰਨਾ ਕਿਸਾਨ ਆਤਮ ਹੱਤਿਆ ਕਰ ਰਿਹਾ। ਇਹਨਾਂ ਬਾਰੇ ਅਸੀਂ ਸਾਡੀਆਂ ਮੰਗਾਂ ਬਿਲਕੁਲ ਜਾਇਜ਼ ਨੇ, ਐਮਐਸਪੀ ਦੀ ਮੰਗ ਆ ਬਿਲਕੁਲ ਜਾਇਜ਼ ਆ, ਉਹ ਕਿਸਾਨਾਂ ਲਈ, ਮਜ਼ਦੂਰਾਂ ਲਈ, ਸਾਰੇ ਇੱਕ ਚੀਜ਼ ਦਾ ਭਾਅ ਬੰਨਿਆ ਜਾਊ। ਅੱਜ ਕਣਕ ਦੀ ਉਹ ਗੱਲ ਕਰ ਲਈਏ ਜੀ, ਕਣਕ ਪਿੱਛੇ 2400 ਨੂੰ ਵਿਕੀ ਆ, ਅੱਜ 3500-3500 ਰੁਪਏ ਨੂੰ ਵਿਕ ਰਹੀ ਆ। ਜੇ ਐਮਐਸਪੀ ਤੇ ਪੂਰੇ ਹੀ ਐਮਐਸਪੀ ਤੇ ਮਿਲੇ ਆਮ ਲੋਕਾਂ ਜਾਵੇ, ਹੁਣ ਸਬਜ਼ੀ ਦਾ ਵੀ ਇਦਾਂ ਹੀ ਆ। ਜੇ ਹੁਣ ਸਾਤੋਂ ਤਾਂ ਕਈ ਵਾਰ ਇਹੋ ਜਿਹੀ ਹੁੰਦੀ ਹੈ ਜੀ 2 ਰੁਪਏ ਲੈ ਕੇ ਉਹੀ ਗਾਹਾਂ ਬਲੈਕ 'ਚ 20 20 25 25 50 50 ਰੁਪਏ ਵਿਕ ਰਿਹਾ। ਪਿਆਜ਼ ਕੀ ਰੇਟ ਆ, ਉਹਦਾ ਇਕੱਲਾ ਜ਼ਿਮੀਂਦਾਰ ਨੂੰ ਨਹੀਂ ਫਾਇਦਾ ਹੋਣਾ, ਉਹਦਾ ਮਜ਼ਦੂਰਾਂ ਨੂੰ ਵੀ ਹੋਣਾ, ਹਰ ਵਰਗ ਨੂੰ ਫਾਇਦਾ ਹੋਣਾ। ਇਸ ਕਰਕੇ ਇਹ ਚੀਜ਼ ਬਾਰੇ ਲੋਕਾਂ ਬਾਰੇ ਦੇਖੋ, ਸਰਕਾਰ ਲੋਕਾਂ ਨੇ ਬਣਾਈ ਆ, ਉਹਨੂੰ ਲੋਕਾਂ ਬਾਰੇ ਸੋਚਣਾ ਚਾਹੀਦਾ ਮਾਨ ਸਰਕਾਰ ਨੂੰ। ਤੇ ਮੈਂ ਬੇਨਤੀ ਕਰੂੰਗਾ ਕਿ ਜ਼ਰੂਰ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਬਿਲਕੁਲ ਵਾਜਬ ਨੇ, ਐਮਐਸਪੀ ਦੀ ਆ, ਕਰਜ਼ੇ ਦੀ ਆ, ਹੋਰ ਜਿੰਨੀਆਂ ਵੀ ਮੰਗਾਂ ਨੇ ਸਾਡੀਆਂ ਬਿਲਕੁਲ ਵਾਜਬ ਨੇ, ਉਹ ਮੰਨੀਆਂ ਜਾਣ। ਮੈਂ ਬੇਨਤੀ ਕਰਦਾ ਕਿ ਉਹ ਮੰਨ ਕੇ ਜਿਹੜਾ ਮਾਹੌਲ ਹੈ ਇਹਨੂੰ ਸ਼ਾਂਤ ਕੀਤਾ ਜਾਵੇ, ਤਾਂ ਜੋ ਜਿਹੜਾ ਹਰ ਵਰਗ ਆ ਵਧੀਆ ਆਪਣੀ ਰੋਟੀ ਖਾ ਸਕੇ। ਠੀਕ ਆ, ਅਸੀਂ ਤਾਂ ਆਪਣੀਆਂ ਜਾਇਜ਼ ਮੰਗਾਂ ਲੈ ਕੇ ਉੱਥੇ ਜਾ ਰਹੇ ਸੀ, ਫਿਰ ਵੀ ਸਾਨੂੰ ਧੱਕਾ ਹੋ ਰਿਹਾ ਸਾਡੇ ਨਾਲ। ਅਸੀਂ ਇਹ ਗੱਲ ਕਹਿੰਦੇ ਵੀ ਇੱਦਾਂ ਧੱਕਾ ਨਹੀਂ ਹੋਣਾ ਚਾਹੀਦਾ ਕਿਸਾਨਾਂ ਨੂੰ। ਉਹ ਕਿਸਾਨਾਂ ਬਾਰੇ, ਮਜ਼ਦੂਰਾਂ ਬਾਰੇ ਵੀ ਹਰ ਵਰਗ ਵਰਗੇ ਸਰਕਾਰ ਨੂੰ ਸੋਚਣਾ ਚਾਹੀਦਾ, ਕਿਉਂਕਿ ਸਰਕਾਰ ਲੋਕਾਂ ਦੇ ਹਿੱਤ ਲਈ ਬਣਾਈ ਜਾਂਦੀ ਹੈ।
ਪ੍ਰਧਾਨ ਜੀ, ਤੁਸੀਂ ਕਾਰਨ ਕੀ ਸਮਝਦੇ ਹੋ, ਸਰਕਾਰ ਐਸਾ ਵਤੀਰਾ ਕਿਉਂ ਕਰ ਰਹੀ ਹੈ ਜੀ?
ਇਹ ਅਸਲ ਵਿੱਚ ਜਿਹੜੀ ਸਰਕਾਰ ਆ ਜੀ, ਇਹ ਸੈਂਟਰ ਤੇ ਘਿਓ ਖਿਚੜੀ ਦੋਏ। ਇਹ ਜਿਹੜੀਆਂ ਲੋਕਾਂ ਦੀਆਂ ਮੰਗਾਂ ਨੇ ਇਹਨਾਂ ਨੂੰ ਇਸ ਕਰਕੇ ਨਹੀਂ ਮੰਨ ਰਹੇ ਕਿਉਂਕਿ ਸਰਕਾਰ ਨੂੰ ਪਤਾ ਵੀ ਜੇ ਮਜ਼ਦੂਰ ਸੁਖਾਲਾ ਹੋ ਜੂ, ਜੇ ਕਿਸਾਨ ਸੁਖਾਲਾ ਹੋ ਜੂਗਾ, ਜਿਹੜੇ ਅਸੀਂ ਮੋਟੇ-ਮੋਟੇ ਗੱਫੇ ਖਾ ਰਹੇ ਆ, 3-3 ਲੱਖ ਰੁਪਏ ਤਨਖਾਹ ਲੈ ਰਹੇ ਆ, ਸਾਰੀਆਂ ਸਹੂਲਤਾਂ ਲੈ ਰਹੇ ਆ ਇੱਕ ਇੱਕ ਐਮਐਲਏ ਵੀ, ਫਿਰ ਉਹ ਸਾਡੇ ਵੱਲ ਉਂਗਲੀ ਉਠਾਉਣਗੇ। ਇਹਨਾਂ ਨੂੰ ਸਾਨੂੰ ਮਸਲ ਕੇ ਰੱਖਣਾ ਚਾਹੁੰਦੇ ਇੱਕ ਗੁਲਾਮ ਦੀ ਤਰ੍ਹਾਂ। ਮੈਂ ਪਹਿਲਾਂ ਵੀ ਦੱਸਿਆ ਵੀ ਸਾਨੂੰ ਤਾਂ ਲੱਗ ਨਹੀਂ ਰਿਹਾ ਵੀ ਅਸੀਂ ਆਜ਼ਾਦ ਭਾਰਤ ਦੇ ਵਿੱਚ ਰਹਿੰਦੇ ਆ, ਅਸੀਂ ਤਾਂ ਇੱਕ ਗੁਲਾਮੀ ਦਾ ਜੀਵਨ ਜਿਉ ਰਹੇ ਆ। ਸਾਨੂੰ ਕੋਈ ਨਹੀਂ, ਅਸੀਂ ਜੇ ਕੋਈ ਖੇਤੀਬਾੜੀ ਦੀ ਗੱਲ ਕਰਦੇ ਆ, ਜੇ ਅੱਗ ਲਾਉਂਦਾ ਚੱਕ ਕੇ ਕਿਸਾਨ ਅੰਦਰ, ਉਹਦਾ ਮਸਲਾ ਨਹੀਂ ਦੇਖਿਆ ਜਾਂਦਾ ਵੀ ਉਹਦਾ ਕਾਰਨ ਕੀ ਆ, ਠੀਕ ਹੈ ਕਿ ਨਹੀਂ? ਹੋਰ ਇਹਨਾਂ ਫੈਕਟਰੀਆਂ ਚੋਂ ਧੂੰਆਂ ਨਿਕਲਦਾ ਉਹਨੂੰ ਵੀ ਬੰਦ ਕਰਦੇ, ਇੰਨਾ ਪ੍ਰਦੂਸ਼ਣ ਹੋ ਰਿਹਾ ਉਹਨੂੰ ਨਹੀਂ ਕੋਈ ਬੰਦ ਕਰਦਾ। ਇੱਥੇ ਮੈਂ ਪਿੱਛੇ ਵੀ ਇੱਕ ਦਿਨ ਲੰਘਿਆ ਹੁੰਦਾ ਸੀ, ਟਾਇਰਾਂ ਨੂੰ ਅੱਗ ਲੱਗੀ ਸੀ, ਕਿੰਨਾ ਧੂੰਆਂ, ਕੋਈ ਉਹਦੇ ਵੱਲ ਨਹੀਂ ਦੇਖ ਰਿਹਾ। ਕਿਸਾਨ ਮਾੜੀ ਜਿਹੀ ਤੀਲੀ ਲਾ ਦੇ ਦਿੱਲੀ ਜਦੋਂ ਰੌਲਾ ਪੈਂਦਾ, ਦਿੱਲੀ ਤੱਕ ਧੂੰਆਂ ਪਹੁੰਚ ਜਾਂਦਾ, ਦੱਸੋ ਦਿੱਲੀ ਤੱਕ ਕਿੱਥੇ ਜਾਂਦਾ। ਤੇ ਜਿੱਦਾਂ ਦੀਪ ਸਿੱਧੂ ਕਹਿੰਦਾ ਸੀ ਵੀ ਜਿਹੜਾ ਭਗਵੰਤ ਮਾਨ ਆ ਪਹਿਲਾਂ ਪੰਜਾਬ ਦਾ ਹੁੰਦਾ ਸੀ, ਪਰ ਅੱਜ ਉਹ ਜਿਹੜਾ ਉਹਦਾ ਮੈਕੈਨਿਜ਼ਮ ਉਹ 'ਚ ਪੈਦਾ ਹੋ ਗਿਆ, ਉਹ ਸ਼ਾਇਦ ਸੈਂਟਰ ਦਾ। ਚਲੋ ਮੈਂ ਏਡੀ ਵੱਡੀ ਗੱਲ ਨਹੀਂ ਕਹਿਣਾ ਚਾਹੁੰਦਾ, ਫਿਰ ਵੀ ਉਹ ਕਿਸਾਨ ਦਾ ਪੁੱਤ ਆ, ਉਹਨਾਂ ਨੂੰ ਜ਼ਰੂਰ ਲੋਕਾਂ ਬਾਰੇ ਦੇਖ, ਜੇ ਦੁਬਾਰਾ ਸੱਤਾ ਚ ਆਉਣਾ ਫਿਰ ਤਾਂ ਲੋਕਾਂ ਦੀਆਂ ਜਿਹੜੀਆਂ ਮੰਗਾਂ ਜਾਇਜ਼ ਨੇ ਉਹਨਾਂ ਨੂੰ ਮੰਨ ਕੇ ਤੇ ਜਿਹੜਾ ਲਾਗੂ ਕਰਨਾ ਚਾਹੀਦਾ, ਤੇ ਨਹੀਂ ਫਿਰ ਸਰਕਾਰ ਤੁਹਾਨੂੰ ਪਤਾ ਹੀ ਆ, ਲੋਕ ਬਦਲਾਅ ਜੇ ਪਹਿਲਾਂ ਕਰ ਸਕਦੇ ਨੇ ਤਾਂ ਹੁਣ ਵੀ ਬਦਲਾਅ ਕਰ ਸਕਦੇ ਨੇ।
ਸਰਪੰਚ ਸਾਹਿਬ, ਇੱਕ ਤੁਹਾਡੇ ਨਾਲ ਖਾਸ ਗੱਲ ਕਰਨੀ ਚਾਹੁੰਦੇ ਆ ਜੀ। ਬਹੁਤ ਸਾਰੇ ਲੋਕ ਨੇ ਜੀ, ਉਹ ਕਹਿੰਦੇ ਨੇ ਕਿਸਾਨ ਤਾਂ ਐਵੇਂ ਧਰਨੇ ਲਾਈ ਜਾਂਦੇ ਨੇ ਜੀ, ਐਵੇਂ ਕਦੇ ਰੇਲ ਗੱਡੀਆਂ ਦੇ ਲਾਈਨਾਂ ਨੱਪ ਕੇ ਬਹਿ ਜਾਂਦੇ ਨੇ ਜੀ, ਕਦੇ ਜੀਟੀ ਰੋਡ ਰੋਕ ਕੇ ਬਹਿ ਜਾਂਦੇ ਨੇ ਜੀ, ਤੇ ਐਡੀ ਕੋਈ ਗੱਲ ਹੁੰਦੀ ਨਹੀਂ ਜੀ।
ਉਹ ਲੋਕ ਨੇ ਜੀ ਜਿਹੜੇ ਸਰਕਾਰ ਨੂੰ ਮਾਣ ਲੈ ਰਹੇ ਨੇ, ਉਹਨਾਂ ਦੇ ਖਾਸ ਖਾਸ ਨੇ। ਉਹ ਕੁਝ ਲੋਕ ਨੇ, ਜ਼ਿਆਦਾ ਨਹੀਂ ਹੈਗੇ, ਪਰ ਜਿਨ੍ਹਾਂ 'ਚ ਕਿਸਾਨੀ ਲਈ ਦਰਦ ਆ ਨਾ, ਲੋਕਾਂ ਲਈ ਦਰਦ ਆ, ਆਪਣੇ ਸਮਾਜ ਲਈ ਦਰਦ ਆ, ਉਹ ਲੋਕ ਅੱਗੇ ਆਉਂਦੇ ਨੇ। ਇਹਨਾਂ ਲੋਕਾਂ ਨੂੰ ਇਹ ਆ ਵੀ ਕਦੇ ਕਿਸੇ ਦੇ ਪਲਾਟ ਤੇ ਕਬਜ਼ਾ ਕਰਾਤਾ, ਕਿਸੇ ਦੀ ਜ਼ਮੀਨ ਤੇ ਕਰਾਤਾ, ਕਿਸੇ ਹੋਰ ਤੇ ਕਰਾਤਾ। ਇਹ ਸਰਕਾਰ ਨਾਲ ਮਿਲੇ ਹੋਏ ਨੇ, ਸਰਕਾਰ ਦੇ ਮੂਹਰੇ ਉਹ ਲੋਕ ਨੇ ਇਹ ਜਿਹੜੇ ਸਰਕਾਰ ਲਈ ਕੰਮ ਕਰਦੇ ਨੇ ਉਹ ਲੋਕ। ਪਰ ਜਿਹੜੇ ਅਸਲੀ ਜ਼ਿਮੀਂਦਾਰ ਨੇ, ਮਜ਼ਦੂਰ ਨੇ, ਉਹ ਜ਼ਰੂਰ ਇਸ ਲਈ ਅੱਗੇ ਆਉਣਗੇ, ਆਉਂਦੇ ਵੀ ਨੇ। ਮੈਂ ਲੋਕਾਂ ਨੂੰ ਅਪੀਲ ਵੀ ਕਰੂੰ ਕਿ ਵੱਧ ਤੋਂ ਵੱਧ ਆਪਣੇ ਹੱਕਾਂ ਲਈ ਘਰਾਂ ਚੋਂ ਨਿਕਲੋ।
ਕਿ ਅਸੀਂ ਜ਼ੁਲਮ ਦਾ ਸਾਹਮਣਾ ਕਰ ਸਕਦੇ ਹਾਂ। ਤੇ ਮੈਂ ਬੇਨਤੀ ਕਰੂੰ, ਕੱਲਾ ਕੱਲਾ ਘਰ ਦੇ ਵਿੱਚੋਂ ਮਜ਼ਦੂਰ ਤੇ ਕਿਸਾਨ ਅੱਗੇ ਆਉਣ ਤੇ ਆਪਣੀ ਆਵਾਜ਼ ਬੁਲੰਦ ਕਰਨ, ਤਾਂ ਕਿ ਸਰਕਾਰ ਦੇ ਆਵਾਜ਼ ਕੰਨਾਂ ਤੱਕ ਜਾਵੇ, ਜਿਹੜੀ ਉਹਦੀ ਨੀਂਦ ਸੁੱਤੀ ਆ ਉਹ ਜਾਗ ਸਕੇ ਸਰਕਾਰ ਦੀ।
ਸਰਪੰਚ ਸਾਹਿਬ, ਹੋਰ ਤੁਸੀਂ ਬਹੁਤ ਖਾਸ ਕੀ ਕਹਿਣਾ ਚਾਹੁੰਦੇ ਹੋ ਜੀ ਆਪਣੀ ਗੱਲਬਾਤ ਦੇ ਵਿੱਚ?
ਤੇ ਬਾਕੀ ਗੱਲਾਂ ਦਾ ਰੱਖ ਵੀ ਦਿੱਤੀ, ਮੈਂ ਸਵੇਰ ਦਾ ਇੱਥੇ ਆ, ਵੈਸੇ ਸਿਹਤ ਵੀ ਠੀਕ ਨਹੀਂ ਹੈਗੀ, ਤੇ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਲੋਕਾਂ ਨੂੰ ਵੀ ਸਾਰੇ ਘਰਾਂ ਚੋਂ ਅੱਗੇ ਆਓ, ਇਸ ਮੋਰਚੇ ਦਾ ਹਿੱਸਾ ਬਣੋ, ਠੀਕ ਆ, ਤਾਂ ਹੀ ਆਪਾਂ ਇਹ ਸਰਕਾਰਾਂ ਨੂੰ ਜਵਾਬ ਦੇ ਸਕਦੇ ਆ। ਤੇ ਸਾਰਿਆਂ ਨੂੰ ਬੇਨਤੀ ਆ, ਤੇ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਹੁਣ ਬਹੁਤ ਟਾਈਮ ਹੋ ਗਿਆ, ਮੈਂ ਵੀ ਘਰੇ ਜਾਣਾ, ਸਵੇਰ ਦਾ ਇੱਥੇ ਸਾਜਰੇ ਦਾ ਮੈਨੂੰ ਲਿਆਂਦਾ ਹੋਇਆ ਇਹਨਾਂ ਨੇ, ਤੇ ਉਹਦੇ ਕਰਕੇ ਮੈਂ ਸਾਰੇ ਲੋਕਾਂ ਨੂੰ ਫਿਰ ਵੀ ਆਪਣੇ ਵੱਲੋਂ ਬੇਨਤੀ ਕਰਦਾ ਕਿ ਪਾਰਟੀ ਬਾਜ਼ੀਆਂ ਨੂੰ ਛੱਡ ਕੇ, ਆਪਸੇ ਵਿਤਕਰੇ ਨੂੰ ਛੱਡ ਕੇ ਭਾਈਚਾਰਾ ਕਾਇਮ ਕਰੋ, ਆਪਣੇ ਹੱਕਾਂ ਲਈ ਅੱਗੇ ਵਧੋ, ਤਾਂ ਕਿ ਆਪਾਂ ਜ਼ੁਲਮ ਦਾ ਟਾਕਰਾ ਕਰ ਸਕੀਏ। ਅਸੀਂ ਇਸ ਜਿੱਥੇ ਪੰਜਾਬ ਦੇ ਵਿੱਚ ਰਹਿੰਦੇ ਹਾਂ, ਇੱਥੇ ਆਪਣੇ ਹੱਕਾਂ ਮਨਵਾਉਣ ਦੇ ਲਈ ਇਕੱਠੇ ਹੋਈਏ। ਸਾਰਿਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ। ਤੇ
ਬਸ ਆਪਾਂ ਵੀ ਤੁਹਾਨੂੰ ਰਿਹਾ ਕਰਦੇ ਆ, ਆਜ਼ਾਦ ਕਰਦੇ ਆ ਜੀ। ਤੇ ਇੱਕ ਲਾਸਟ ਮਾੜਾ ਪੁੱਛਣਾ ਸੀਗਾ ਜੀ ਵੀ ਆਪਣੇ ਜਿਹੜੇ ਤੁਹਾਡੇ ਨਾਲ ਦੇ ਹੋਰ ਡਿਟੇਨ ਕੀਤੇ ਹੋਏ ਕਿਸਾਨ ਆਗੂ ਸੀਗੇ ਜੀ, ਉਹਨਾਂ ਬਾਰੇ ਤੁਹਾਡੇ ਕੋਲ ਕੀ ਜਾਣਕਾਰੀ ਹੈ ਜੀ?
ਜਾਣਕਾਰੀ ਤਾਂ ਮੇਰੇ ਖਿਆਲ 'ਚ ਤਾਂ ਇਹ ਹੈ ਵੀ ਸ਼ਾਇਦ ਸਾਰੇ ਛੱਡ ਦਿੱਤੇ ਨੇ ਇਹਨਾਂ ਨੇ ਕਿਸਾਨ। ਆ ਪਿੱਛੇ ਇੱਕ ਟਰੈਕਟਰ ਫੜਿਆ ਸੀਗਾ ਅਸੀਂ, ਇੱਧਰ ਵੀ ਕਿਸਾਨ ਸੀ, ਉਹ ਵੀ ਛੱਡ ਦਿੱਤੇ ਨੇ। ਤੇ ਇਹ ਰਿਪੋਰਟ ਵੀ ਭੇਜਦੇ ਨੇ। ਅੱਜ ਸ਼ਾਇਦ ਸਾਡੇ ਐਸਕੇਐਮ ਦੀ ਮੀਟਿੰਗ ਵੀ ਹੋਈ ਸੀਗੀ ਉਹ ਮੀਟਿੰਗ ਦੇ ਤਹਿਤ ਤੇ ਮੇਰੇ ਖਿਆਲ 'ਚ ਉਹਨਾਂ ਨੇ ਇਹ ਮੰਨਿਆ ਵੀ ਅਸੀਂ ਸਾਰੇ ਕਿਸਾਨਾਂ ਨੂੰ ਰਿਹਾ ਕਰਦੇ ਹਾਂ। ਬਾਕੀ ਜਿਹੜੀਆਂ ਮੰਗਾਂ ਨੇ ਉਹਨਾਂ ਬਾਰੇ ਸਵੇਰੇ ਸਾਨੂੰ ਪਤਾ ਲੱਗੂ ਵੀ ਅਗਲਾ ਪ੍ਰੋਗਰਾਮ ਸਾਡੀ ਐਸਕੇਐਮ, ਸਾਡੀ ਜਿਹੜੀ ਯੂਨੀਅਨਾਂ ਨੇ ਕੀ ਦਿੰਦੀਆਂ ਨੇ, ਉਸ ਮੁਤਾਬਕ ਜਿਵੇਂ ਵੀ ਹੈਗਾ ਅਸੀਂ ਫੁੱਲ ਤਿਆਰੀ 'ਚ। ਅਸੀਂ ਨਾ ਤਾਂ ਡਰਨ ਵਾਲੇ ਆ ਨਾ ਹਾਰਨ ਵਾਲੇ ਆ। ਅਸੀਂ ਤਾਂ ਸੈਂਟਰ ਦੀਆਂ ਗੋਡਣੀਆਂ ਲਵਾਤੀਆਂ, ਪੰਜਾਬ ਸਰਕਾਰ ਤਾਂ ਕਿਹੜੀ ਗੱਲ ਆ। ਜੇ ਅਸੀਂ ਲੋਕ ਇਕੱਠੇ ਹੋਣਗੇ, ਆਪਣੀ ਆਈ ਤੇ ਆਉਣਗੇ, ਤਾਂ ਜ਼ਰੂਰ ਅਸੀਂ ਆਪਣੀਆਂ ਮੰਗਾਂ ਤੇ ਆਪਣੇ ਹੱਕ ਲੈ ਕੇ ਹਟਾਂਗੇ।
ਲਓ ਜੀ ਸਰਪੰਚ ਸਾਹਿਬ, ਆਪਾਂ ਵੀ ਰਿਹਾ ਕਰਦੇ ਆ ਤੁਹਾਨੂੰ, ਆਜ਼ਾਦ ਕਰਦੇ ਆ। ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਸਮਾਂ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ।
ਬੈਟਰੀ ਸਾਹਮਣੇ ਮਾਰ ਆ ਜਾ।
ਅੱਗੇ ਖਿਲਾਰ ਲਓ।